ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿੰਨ ਬੱਚੀਆਂ ਦਿਖਾਵਾਂਗੇ, ਤਿੰਨੇ ਚੈੱਕ ਦੇ ਵਿੱਚ ਆਉਂਦੀਆਂ ਪਈਆਂ ਨਜ਼ਦੀਕ ਆ ਤੇ ਤਿੰਨੇ ਚੈੱਕ ਪਾਸ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਦੱਸੋ ਪਹਿਲਾਂ ਤਾਂ ਆਪਣਾ।
ਨਾਮ ਮੇਰਾ ਜੀ ਬਲਦੇਵ ਸਿੰਘ ਹੈ, ਪਿੰਡ ਘਨੌਰ ਖੁਰਦ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਧੂਰੀ ਦੇ ਨਜ਼ਦੀਕ ਆ ਗਿਆ ਪਿੰਡ ਹਨਾ, ਸ਼ੇਰਪੁਰ ਸਾਈਡ 'ਤੇ ਆ ਗਿਆ।
ਹਾਂ ਜੀ, ਸੱਤ ਕੁ ਕਿਲੋਮੀਟਰ ਜੀ। ਹਾਂ ਜੀ ਹਾਂ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਬਿਆਸੀ ਛੇ ਸੌ ਛਿਆਲੀ ਸੱਤੀ ਨੌ ਸੌ ਅਠਵੰਜਾ।
ਬਿਆਸੀ ਛੇ ਸੌ ਛਿਆਲੀ ਸੱਤੀ ਨੌ ਸੌ ਅਠਵੰਜਾ।
ਸੱਤੀ ਨੌ ਸੌ ਅਠਵੰਜਾ। ਹਾਂਜੀ
ਇਹ ਜਿਹੜਾ ਬੱਚੀਆਂ ਅੱਜ ਆਪਾਂ ਤਿੰਨ ਵਿਕਾਊ ਕਰੀਆਂ, ਇਹ ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ ਆ?
ਹਾਂਜੀ।
ਕਿੱਡੇ ਕਿੱਡੇ ਕੁ ਲੈਤੀਆਂ ਸੀ ਆਪਾਂ ਇਹ?
ਆਹ ਤਾਂ ਆਪਣੇ ਘਰ ਦੀਆਂ ਹੀ ਨੇ ਤਿੰਨੇ, ਤੇ ਆਹ ਤੀ- ਇਹਨੂੰ ਤੀਜਾ ਮਹੀਨਾ ਜੀ।
ਠੀਕ ਠੀਕ ਹੈ, ਇਹ ਆਪਾਂ ਖਰੀਦੀ ਸੀ ਛੋਟੀ ਹਨਾ?
ਇਹ ਹਾਂ, ਤਿੰਨ ਮਹੀਨਿਆਂ ਦੀ ਗੱਭਣ ਆ, ਇਹ ਤਾਂ ਚੈੱਕ ਪਾਸ ਆ।
ਠੀਕ ਹੈ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਪਹਿਲਾਂ ਇਹਦੀ ਗੱਲ ਕਰਦੇ ਆ, ਪਹਿਲੇ ਨੰਬਰ ਵਾਲੀ ਤੇ ਖੜੀ ਆ, ਇਹ ਕੈ ਦਿਨਾਂ ਦੀ ਗੱਭਣ ਆ ਜੀ?
ਆਹ ਚਾਲੀ ਦਿਨਾਂ ਦੀ। ਇਹ ਚਾਲੀ ਦਿਨਾਂ ਦੀ ਗੱਭਣ ਆ ਜੀ।
ਇਹ ਫਿਰ ਚੈੱਕ ਦਾ ਕਿਵੇਂ ਪਤਾ ਲੱਗ ਗਿਆ ਆਪਾਂ ਨੂੰ?
ਚੈੱਕ ਨੇ ਮੁੜ ਕੇ ਤਾਰ ਤੂਰ ਦਿੱਤੀ ਨਹੀਂ ਕੋਈ, ਕੇਰੇ ਤੇ ਤਾਰਾਂ ਦਿੱਤੀਆਂ ਜਦੋਂ ਟੀਕਾ ਭਰਾਤਾ, ਮੁੜ ਕੇ ਤਾਰ ਤੂਰ ਦਿੱਤੀ ਨਹੀਂ।
ਠੀਕ ਹੈ, ਚਾਲੀ ਦਿਨ ਹੋ ਗਏ।
ਹਾਂ ਜੀ।
ਕਹਿੰਦਾ ਵਾ ਜਿਹੜਾ ਲੈ ਕੇ ਜਾਓ ਚੈੱਕ। ਹੁਣ ਆਪਾਂ ਰੇਟ ਇਹਦਾ ਚੈੱਕ ਵਾਲਾ ਕਰਾਂਗੇ ਜਾਂ ਮੰਨ ਕੇ ਚੱਲ ਇਦਾਂ ਵਾਲਾ ਰੇਟ ਕਰਾਂਗੇ?
ਨਾ ਜੀ, ਇੱਦਾਂ ਇੱਦਾਂ ਦੀ ਕਰ ਦਿਆਂਗੇ।
ਕੀ ਰੇਟ ਕਰਦੇ ਇਹਦਾ?
ਰੇਟ ਆਪਾਂ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰਾਂਗੇ, ਮਤਲਬ ਵੀ ਉਸ ਹਿਸਾਬ ਦਾ ਰੇਟ ਹੋਊਗਾ। ਇੱਕ ਤਾਂ ਹੁੰਦਾ ਰੇਟ ਚੈੱਕ ਕਰਾ ਕੇ ਤਸੱਲੀ ਕਰਕੇ ਲੈਣੀ, ਉਹ ਰੇਟ ਹੋਊਗਾ।
ਹਾਂ ਜੀ ਹਾਂ।
ਹੁਣ ਆਪਾਂ ਜੇ ਸੌਦਾ ਕਰਾਂਗੇ ਬੰਦੇ ਨਾਲ, ਚੈੱਕ ਕਰਾਉਣ ਵਾਲਾ ਕਰਾਂਗੇ ਜਾਂ ਵੈਸੇ ਹੀ ਕਰਾਂਗੇ?
ਨਾ, ਵੈਸੇ ਹੀ ਕਰ ਦਿਆਂਗੇ ਜੀ।
ਬਿਨਾਂ ਚੈੱਕ ਕਰਾਈ ਤੋਂ।
ਹਾਂ ਜੀ।
ਠੀਕ ਹੈ, ਤੇ ਰੇਟ ਇਹਦਾ ਫੋਨ ਤੇ ਹੋਊਗਾ।
ਹਾਂ ਜੀ ਹਾਂ, ਦੰਦੋਂ ਖੀਰੀ ਹੈ ਜੀ।
ਦੰਦੋਂ ਖੀਰੀ ਆ, ਕਿੰਨੀ ਕੁ ਉਮਰ ਹੋਊ ਅੰਦਾਜ਼ਾ ਇਹਦਾ?
ਉਮਰ ਤਾਂ ਜੀ ਹੋ ਮੇਰੇ ਹਿਸਾਬ ਚ ਚੌਦਾਂ ਪੰਦਰਾਂ ਮਹੀਨੇ ਉਮਰ ਹੀ ਹੈ ਜੀ ਇਹਦੀ।
ਠੀਕ ਹੈ, ਟੀਕਾ ਪਾਪ ਲਵਾਇਆ ਇਹਦੇ?
ਹਾਂ ਜੀ, ਸਰਕਾਰੀ ਡਾਕਟਰ ਆਪਣੇ ਉਹੀ ਭਰ ਕੇ ਜਾਂਦਾ।
ਕੀ ਇਹਦੀ ਮਾਂ ਦਾ ਰਿਕਾਰਡ ਵਗੈਰਾ ਕੁਛ?
ਇਹਦੀ ਮਾਂ ਦਾ ਵੀਹ ਬਾਈ ਲੀਟਰ ਸੀਗਾ।
ਕਹਿਣ ਦਾ ਭਾਵ ਬੱਚੀ ਤਿਆਰ ਹੋ ਜੂ ਪੱਚੀ ਕਿਲੋ ਦੁੱਧ ਵਾਲੀ।
ਹਾਂ, ਆਰਾਮ ਨਾਲ ਜੀ।
ਤੋਰਿਓ ਬਾਈ ਜੀ ਬਾਹਰ ਨੂੰ
ਇਹ ਤੁਰਨੀ ਨਹੀਂ, ਇਹ ਧੱਕਾ ਵਾਲਾ ਕਰਦੀ ਆ।
ਫਿਰ, ਹੱਕ ਕੇ ਇਹਨੂੰ ਕਰਦੇ ਬਸ ਫਿਰ
ਇਹਦਾ ਮੈਂ ਤਾਂ ਪਹਿਲਾਂ ਬਾਂਹ ਤੇ ਸੱਟ ਮਾਰੀ।
ਤੋਰ ਕੇ ਆਪਾਂ ਦਿਖਾਉਂਦੇ ਨਹੀਂ, ਭੱਜਣਗੀਆਂ। ਤੇ ਬੱਚੀ ਦਾ ਮੂੰਹ ਮੱਥਾ ਦੇਖੋ, ਥਣ ਦੇਖੋ, ਚਾਰੇ ਥੱਲੇ ਓਕੇ ਆ ਜਮਾ, ਤੇ ਪੰਤਾਲੀ ਕੁ ਦਿਨ ਸੀਮਨ ਲੱਗੇ ਨੂੰ ਹੋਏ ਹੈਗੇ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਤੇ ਕੱਚੀ ਖੀਰੀ ਬਿਲਕੁਲ,
ਨਾਲੇ ਦੇਖੋ ਜੀ ਠੰਡੀ, ਕੋਈ ਐ ਨਹੀਂ। ਲੈ ਲੈ, ਚਾਰੇ ਥਣ ਨੇ।
ਜਾਤ ਪਾਤ ਬਹੁਤ ਚੰਗੀ ਆ ਹਨਾ।
ਲੈ
ਠੀਕ ਹੈ, ਨਿਖੜਵੇਂ ਬਿੱਥੀ ਤੇ ਤੇ ਖੜਨੀ ਖੁੜਨੀ ਪੈਰਾਂ ਦੀ ਚੰਗੀ, ਹੱਕ ਕੇ ਪਰੇ ਨੂੰ ਕਰ ਦਿਓ ਇਹਨੂੰ। ਤੇ ਮੂੰਹ ਮੱਥਾ ਦੇਖੋ, ਜਾਤ ਪਾਤ ਵਾਲੀ ਬੱਚੀ ਆ ਪੂਰੀ, ਲੂਈ ਨਾਲ ਹੀ ਪੂਰੀ ਖੜੀ ਆ ਬੱਚੀ ਦੇ ਉੱਪਰ।
ਖੁਦ ਹੋ ਜਾ ਅੰਦਰ।
ਪੈਠ ਪੁਲੇ ਦੀ ਬਣਤਰ ਦੇਖੋ। ਅੱਗੇ ਬਾਈ ਜੀ ਦੋ ਨੰਬਰ ਦੀ ਗੱਲ ਕਰੀਏ ਆਪਾਂ, ਇਹਦੀ ਉਮਰ ਕਿੰਨੀ ਕਾ?
ਹਾਂ ਜੀ, ਤਿੰਨ ਇਹਦੀ ਉਮਰ ਹੋਊਗੀ, ਇਹਦੇ ਨਾਲ ਦੋ ਕੁ ਮਹੀਨੇ ਵੱਡੀ ਆ ਇਹ ਬਸ।
ਠੀਕ ਆ, ਇਹ ਵੀ ਕੱਚੀ ਖੀਰੀ ਆ, ਥਣ ਇਹਦੇ ਵਿੱਚ ਆ ਰਹੀ ਆ।
ਇਹ ਵੀ ਕੱਚੀ ਖੀਰੀ ਹੈ ਜੀ। ਚਾਰ ਹੀ ਜਮਾ ਐਨ ਇੱਕ ਨੰਬਰ ਨੇ।
ਇਹਦੇ ਟੀਕਾ ਟਾਲਾ ਭਰੇ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਤਿੰਨ ਮਹੀਨਿਆਂ ਦੀ ਆ ਜੀ, ਚੈੱਕ ਪਾਸ ਆ ਇਹ।
ਇਹ ਚੈੱਕ ਕਰਾ ਲਈ ਆਪਾਂ, ਇਹ ਅਗਲਾ ਚੈੱਕ ਕਰਾ ਕੇ ਲੈ ਜੀ।
ਹਾਂ ਜੀ, ਅਗਲਾ ਕਰਾ ਦੇ। ਹਾਂ ਲੈ ਜੀ।
ਇਹਦਾ ਫਿਰ ਚੈੱਕ ਵਾਲਾ ਭਾਅ ਹੋਊ ਉਹ ਜਿਹਾ।
ਹਾਂ ਜੀ ਹਾਂ, ਇਹਦਾ ਚੈੱਕ ਵਾਲਾ ਜੀ।
ਠੀਕ ਹੈ, ਰੇਟ ਇਹਦਾ ਵੀ ਮਤਲਬ ਕਹਿਣ ਦਾ ਭਾਵ ਜਿਹੜਾ ਬੰਦਾ ਫੋਨ ਲਾਊਗਾ ਰੇਟ ਆਪਾਂ ਉਹੋ ਜਿਹਾ ਹੀ ਕਰਾਂਗੇ, ਰਲਦਾ ਮਿਲਦਾ ਹੋਊਗਾ।
ਇਹਦਾ ਵੀ ਫੋਨ ਤੇ ਹੋਊ। ਹਾਂ ਜੀ ਹਾਂ, ਉਹੋ ਜਿਹੀ ਕਰਾਂਗੇ। ਹਾਂ, ਰਲਦਾ ਮਿਲਦਾ ਜੀ।
ਠੀਕ ਹੈ, ਇਹਦੀ ਉਮਰ ਅੰਦਾਜ਼ਾ ਆ
ਉਮਰ ਜੀ ਇਹ ਸਤਾਰਾਂ ਅਠਾਰਾਂ ਮਹੀਨੇ ਦੀ।
ਹੱਕ ਕਹਿ ਇਹਨੂੰ ਕਰ ਦਿਓ ਜੀ ਇਹਨੂੰ।
ਖੋਲ ਕੇ ਦਿਖਾ ਦੇਣਾ, ਖੋਲ ਕੇ ਦਿਖਾ ਦੇ।
ਤੋਰ ਦੋ, ਤੋਰ ਦੋ, ਤੋਰ ਦੋ, ਬਾਹਰੋਂ ਹੀ ਤੁਰਦੀ ਹੈ ਜੀ। ਸੋ ਬਾਕੀ ਬੱਚੀ ਦਾ ਕੱਦ ਕਾਠ,
ਹੋਰ ਤਾਂ ਉਹ ਵੀ ਦਿੰਦਾ, ਉਹਦਾ ਤਲਿਆਰਾ ਨਹੀਂ ਹੈਗਾ ਜੀ, ਉਹ ਉਹ ਫਿਰ ਸੱਤ ਬੰਦ।
ਹਾਂ ਮੋਹਰੀ ਨਹੀਂ ਪਈ ਵੀ ਹਨਾ।
ਹੋਰ
ਸੋ ਵੇ ਤੇ ਮੋਹਰੀ ਮਾਰੀ ਪਈ, ਆਪਾਂ ਤੋਰ ਕੇ ਦਿਖਾ ਦਾਂਗੇ। ਬੱਚੀ ਦਾ ਕੱਦ ਕਾਠ ਤੇ ਪਿੱਠ ਪੁੜੇ ਦੀ ਬਣਤਰ ਦੇਖੋ, ਬਹੁਤ ਜ਼ਿਆਦਾ ਚੰਗੀ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਬਿਊਟੀ ਵਗੈਰਾ। ਤਿੰਨ ਮਹੀਨੇ ਨੱਬੇ ਦਿਨਾਂ ਦੀ ਗੱਭਣ ਚੈੱਕ ਪਾਸਾ ਵੀਰ ਨੇ ਚੈੱਕ ਆਪਦੀ ਕਰਾ ਲਈ। ਤੁਸੀਂ ਜਦੋਂ ਪੇਮੈਂਟ ਲਾਉਣੀ ਹੈ ਚੈੱਕ ਕਰਵਾ ਕੇ ਲੈ ਕੇ ਜਾਣੇ ਵੀਰ ਕੋਲ ਇੱਥੋਂ। ਸੋ ਦੇਖੋ ਬੱਚੀ ਦੇਖੋ ਕਬੂਤਰੀ ਵਰਗੀ ਆ, ਉੱਡਦੀ ਆ ਪੂਰੀ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ, ਹੱਥ ਧਰਾ ਵੀ ਨਹੀਂ। ਸੋ ਦੇਖੋ ਨਾਲੀ ਵੀ ਸਿਆਣੀ ਇੰਨੀ ਟੱਪਦੀ ਆ ਵੀ ਕਿਤੇ ਠੇਡਾ ਨਾ ਵੱਜੀਏ। ਇਹ ਸੀਗੀ ਦੂਜੇ ਨੰਬਰ ਤੇ। ਤੀਜੇ ਨੰਬਰ ਦੀ ਬੱਚੀ ਦੇਖੀ ਜਾਂਦੇ ਆ,
ਇਹ ਜੀ ਦੋ ਦੰਦ ਆ ਜੀ।
ਇਹ ਦੋ ਦੰਦ ਹੋ ਗਈ ਹਨਾ।
ਹਾਂ ਜੀ ਹਾਂ।
ਇਹ ਕਿੰਨਾ ਟਾਈਮ ਦੀ ਗੱਭਣਾ ਬਾਈ ਜੀ?
ਇਹਨੂੰ ਚਾਲੀ ਦਿਨਾਂ ਦੀ ਗੱਭਣ ਆ ਜੀ ਇਹ।
ਇਹ ਫਿਰ ਚੈੱਕ ਚ ਆ ਜੂਗੀ।
ਹਾਂ, ਇਹ ਚੈੱਕ ਤਾਂ ਆਪਾਂ ਨੇ ਤਾਂ ਕਰਾਈ ਨਹੀਂ ਜਾਣੀ, ਜੇ ਆ ਜੂ ਕਰਾ ਲੈਣਗੇ ਤੇ ਜੇ ਕਰਾ ਲੈਣ ਜਾਂ ਜਿਹਨੇ ਦਾ ਸੌਦਾ ਹੋਊ ਆਪਣਾ।
ਠੀਕ ਹੈ, ਇਹਦਾ ਰੇਟ ਵੀ ਫੋਨ ਤੇ।
ਹਾਂ ਜੀ।
ਤੋਰੀ ਫਿਰ ਬਾਹਰ ਨੂੰ ਇਹਨੂੰ। ਦੋਂਦੀ ਹੋ ਗਈ ਬੱਚੀ, ਦੋ ਸਾਲ ਤੋਂ ਉੱਪਰ ਹੋ ਦੋਂਦੀ ਤਾਂ ਹਨਾ।
ਹਾਂ ਜੀ ਹਾਂ।
ਤੇ ਮੂੰਹ ਮੱਥਾ ਜਿੰਦ ਜਾਨ ਬਹੁਤ ਆ, ਕੁਆਲਿਟੀ ਬੱਚੀ ਦੇਖੋ। ਚਾਲੀ ਦਿਨ ਦੀ ਦੱਸੀ ਆ ਇਹ, ਚਾਲੀ ਦਿਨ ਦੀ।
ਹਾਂ ਜੀ, ਚਾਲੀ ਦਿਨ।
ਵੈਸੇ ਬਲੱਡ ਟੈਸਟ ਕਰਾਣੇ ਤਾਂ ਵੀ ਆਜੂ ਬਲੱਡ ਦੇ ਵਿੱਚ ਵੀ ਹਨਾ।
ਹਾਂ ਜੀ ਹਾਂ।
ਠੀਕ ਹੈ। ਸੋ ਚਾਲੀ ਦਿਨ ਦੀ ਗੱਭਣ ਆ ਗਈ ਬੱਚੀ ਇਹ। ਮੂੰਹ ਮੱਥਾ ਦੇਖੋ, ਦੋਂਦੀ ਬੱਚੀ ਹੋਈ ਵੇ ਜਮਾ। ਥਣ ਥੁਣ ਇਹਦੇ ਵੀ ਚਾਰ ਆ, ਕੋਈ ਫੋਟ ਸੰਗ ਨਹੀਂ ਹੈਗੀ ਤੇ ਕੱਦ ਕਾਠ ਚੰਗਾ, ਜਿੰਦ ਜਾਣਾ ਵਧੀਆ, ਮੂਹਰੇ ਰੱਖ ਕੇ ਮੰਨ ਕੇ ਚਲੋ ਵੀ ਪੈਸੇ ਬਟਾਊਗੀ।
ਚਾਰ ਜੀ ਚਾਰ।
ਗੱਭਣ ਚੈੱਕ ਦੇ ਵਿੱਚ ਆਉਂਦੀ ਆ। ਤਿੰਨ ਦਿਖਾਤੀਆਂ ਐਚ ਐਫ ਦੀਆਂ ਹੀਫਰਾਂ, ਸੀਮਨ ਵਗੈਰਾ ਇਹਨਾਂ ਦੇ ਲੱਗੇ ਵੇ ਆ। ਪਿੰਡ ਘਨੌਰ ਖੁਰਦ ਆ ਗਿਆ ਬਾਈ ਜੀ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਨੇੜੇ ਆ ਗਿਆ।
ਹਾਂ ਜੀ, ਘਨੌਰ ਖੁਰਦ, ਜ਼ਿਲ੍ਹਾ ਸੰਗਰੂਰ। ਹਾਂ, ਧੂਰੀ ਨੇ।
ਨੰਬਰ ਬੋਲ ਦਿਓ ਦੁਬਾਰੇ ਆਪਣਾ।
ਨੰਬਰ ਜੀ ਬਿਆਸੀ ਛੇ ਸੌ ਛਿਆਲੀ ਸੱਤੀ ਨੌ ਸੌ ਅਠਵੰਜਾ।
ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਜਾਂ ਕੱਲਾ ਕੱਲਾ ਲੈਣਾ ਹੋਵੇ, ਜੇ ਕੋਈ ਤਿੰਨੇ ਲੈਂਦਾ ਜਾਇਜ਼ ਮਾਰਜਨ ਨਾਲ ਦੇ ਦਾਂਗੇ।
ਹਾਂ ਜੀ, ਜਾ ਜਾ ਦੇ ਦਾਂਗੇ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।